ਦੇਖੋ, ਦੋ ਵਿਕਟਮਸ ਹੈਗੀਆਂ ਨੇ। ਇਹਨਾਂ ਨੇ ਸਾਨੂੰ ਅਹ, ਦੱਸਿਆ ਹੈਗਾ ਕਿ ਜਿਹੜੇ ਹੈਗੇ ਇੱਕ ਥਾਂ ਤੇ ਆਏ ਸੀ ਕਿਸੇ ਆਪਣੇ ਅਹ, ਬੰਦੇ ਦੇ ਨਾਲ ਤੇ ਉੱਥੇ ਜਿਹੜਾ ਹੈਗਾ ਕਿ ਇਹਨਾਂ ਨੂੰ ਜਿਹੜੀ ਹੈਗੀ ਆ ਕਿ ਕੋਈ ਵੀ ਸੈਕਸੁਅਲ ਅਸਾਲਟ ਕੀਤਾ ਗਿਆ ਹੈਗਾ। ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰ ਰਹੇ ਆ ਇਹਨਾਂ ਦੀਆਂ ਹੈਗੀਆਂ ਵੀ ਕਿਵੇਂ ਕਿਵੇਂ, ਕਿੱਥੋਂ ਕਿੱਥੋਂ ਤੁਰੇ, ਕੀ ਕੀ ਹੈਗੇ ਆ। ਉਸ ਹਿਸਾਬ ਨਾਲ ਜਿਹੜੀ ਹੈਗੀ ਹੈ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈਗੀ ਹੈ ਜੀ।
ਸਰ, ਮੈਡੀਕਲ ਕਰਵਾਇਆ ਗਿਆ?
ਬਿਲਕੁਲ, ਜਿਹੜਾ ਐਫ ਆਈ ਆਰ ਦਰਜ ਕਰਕੇ ਜੋ ਵੀ ਕਾਰਵਾਈ ਹੈਗੀ ਆ, ਉਹ ਕੀਤੀ ਜਾ ਰਹੀ ਹੈ ਜੀ।
ਪਤਾ ਲੱਗਾ ਸਰ, ਲੜਕੀ ਕੌਣ ਸੀ, ਗ੍ਰਿਫਤਾਰੀ?
ਦੇਖੋ, ਇਹ ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ। ਮੈਂ ਤੁਹਾਨੂੰ ਥੋੜੀ ਦੇਰ ਤੱਕ ਸਾਰੀ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਕਰਕੇ ਤੁਹਾਨੂੰ ਦੱਸੂਗਾ। ਇਸ ਟਾਈਮ ਕੁਝ ਵੀ ਦੱਸਦਾ ਮੇਰੀ ਇਨਵੈਸਟੀਗੇਸ਼ਨ ਜਿਹੜੀ ਖਰਾਬ ਹੋਏਗੀ।
ਸਰ, ਕਿਹੜੀ ਜਗ੍ਹਾ ਤੋਂ ਲੈ ਕੇ ਆਏ?
ਕਿਹਨਾਂ ਨੂੰ ਜੀ? ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਜੀ, ਇਸ ਟਾਈਮ ਸੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਾਰਟ ਆਫ ਇਨਵੈਸਟੀਗੇਸ਼ਨ ਆ, ਕੋਈ ਵੀ ਚੀਜ਼ ਮੈਂ ਤੁਹਾਨੂੰ ਦੱਸਦਾ ਤਾਂ ਉਹ ਖਰਾਬ ਹੋਏਗੀ ਮੇਰੇ ਲਈ। ਸੋ ਬਾਅਦ ਚ ਮੈਂ ਤੁਹਾਨੂੰ ਸਾਰੀ ਡਿਟੇਲ ਦਵਾਂਗਾ ਪ੍ਰੈਸ ਕਾਨਫਰੰਸ।
ਜਿੱਥੇ ਇਹਨਾਂ ਨੇ ਕੀਤਾ ਗਿਆ, ਉਹਨਾਂ ਨੂੰ ਮਾਲਕਾਂ ਨੂੰ ਵੀ ਲਿਆ ਜਾਏਗਾ, ਲਿਆ ਜਾਏਗਾ ਜਿੱਥੇ ਟਾਵਰ ਦੇ ਅੰਦਰ ਕੀਤਾ ਗਿਆ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਪਾਰਟ ਆਫ ਇਨਵੈਸਟੀਗੇਸ਼ਨ ਦਾ, ਮੈਂ ਹਜੇ ਰਿਵੀਲ ਨਹੀਂ ਕਰ ਸਕਦਾ।
ਅੱਜ ਸਵੇਰੇ ਇੱਕ ਇੱਕ ਦੋ ਤੇ ਇੱਕ ਕੰਪਲੇਂਟ ਆਈ ਸੀ, ਜਿਸ ਦੇ ਵਿੱਚ ਮਦਈਆ ਨੇ ਦੱਸਿਆ, ਕੰਪਲੇਨੈਂਟ ਨੇ, ਕਿ ਉਹ ਤੇ ਉਹਦੀ ਫਰੈਂਡ ਸਵੇਰੇ ਜਿਹੜਾ ਸ਼ੇਰਾਂ ਵਾਲਾ ਗੇਟ ਆ ਉਹਦੇ ਕੋਲ ਖੜੀਆਂ ਸਨ, ਤਾਂ ਉਹਨਾਂ ਨੇ ਉੱਥੇ ਚਾਰ ਲੜਕੇ ਆਏ ਜਿਹੜੇ ਕਿ ਹੋਂਡਾ ਅਮੇਜ਼ ਕਾਰ 'ਚ ਸੀ। ਉਹਨਾਂ ਦੇ ਨਾਲ ਇਹ ਬੈਠ ਕੇ ਛੇਹਰਟਾ ਏਰੀਆ ਦੇ ਵਿੱਚ ਤਾਜ ਹੋਟਲ ਦੇ ਲਾਗੇ ਕਿਸੇ ਅਨਨੋਨ ਜਗ੍ਹਾ ਤੇ ਇਹ ਲੜਕੀਆਂ ਉਹਨਾਂ ਦੇ ਨਾਲ ਆਈਆਂ, ਤੇ ਮਦਈਆ ਦੇ ਕਹਿਣ ਮੁਤਾਬਕ ਵੀ ਉੱਥੇ ਇਹ ਅਮਨਦੀਪ ਸਿੰਘ ਅਮਨ ਆ ਗੁਰੂ ਕੀ ਵਡਾਲੀ ਦਾ, ਵੀ ਉਹਨੇ ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਤੇ ਤਿੰਨ ਲੜਕੇ ਹੋਰ ਸੀ, ਜਿਸ ਤੇ immediately F I R sixty-one under section three seventy-six ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਇਨਵੈਸਟੀਗੇਸ਼ਨ ਦੀਆਂ ਅਲੱਗ-ਅਲੱਗ ਟੀਮਸ ਬਣੀਆਂ, ਜਿਹੜੇ ਪ੍ਰਭਜੋਤ ਵਿਰਕ ਏਡੀਸੀਪੀ ਸਿਟੀ ਟੂ ਨੇ, ਮੈਡਮ ਜਿਹੜੇ ਕ੍ਰਾਈਮ ਅਗੇਂਸਟ ਵੂਮਨ ਦੇ ਡੀਐਸਪੀ ਨੇ ਮੈਡਮ ਅੰਜੂ ਬਾਲਾ, ਵਰਿੰਦਰ ਖੋਸਾ ਡੀਐਸਪੀ ਔਰ ਕਮਲਜੀਤ ਸਿੰਘ ਡੀਐਸਪੀ, ਜਿਹੜੇ ਜਿਨ੍ਹਾਂ ਦੇ ਕੋਲ ਇਸ ਵੇਲੇ ਜਿਨ੍ਹਾਂ ਦੀ ਸੁਪਰਵਿਜ਼ਨ ਵਿੱਚ ਛੇਹਰਟਾ ਥਾਣਾ ਹੈ। ਤੇ ਇਮੀਡੀਏਟਲੀ ਇਹਨਾਂ ਨੇ ਬੜਾ ਚੰਗਾ ਟੀਮਸ ਨੇ ਕੰਮ ਕੀਤਾ ਔਰ ਵਿਦਇਨ ਟੂ ਆਵਰਸ ਉਹਨੂੰ, ਜਿਹੜਾ ਕਿ ਅਮਨਦੀਪ ਅਮਨ ਆ, ਉਹਨੂੰ ਅਰੈਸਟ ਕਰ ਲਿਆ ਔਰ ਜਿਹੜੇ ਬਾਕੀ ਤਿੰਨ ਲੜਕੇ ਆ ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਜੁਆਇਨ ਕਰਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਿਵਲ ਲਾਈਨ ਬਹੁਤ ਵੱਡੀ ਠੱਗੀ ਮਾਰੀ ਜੀ ਉਹਦੀ। ਉਹ ਮੁਨਸ਼ੀ ਲੱਗਾ ਨਾ ਤੇ ਐਸਪੀ ਵਿਜੀਲੈਂਸ ਥਾਣੇ ਆ ਉਹ ਬਣਾ ਲੈਂਦਾ ਉਹਨੂੰ।
ਲੈ ਹੌਲੀ ਹੌਲੀ।